31 ਦੀ ਰਾਤ ਨੂੰ ਪਟਾਕੇ ਚਲਾਉਣ ਵਾਲਿਆਂ ਦੇ ਲਈ ਹਦਾਇਤਾਂ ਜਾਰੀ। ਨਵੇਂ ਸਾਲ ਦਾ ਜਸ਼ਨ ਮਨਾਉਣ ਦੇ ਲਈ ਨਹੀਂ ਚਲਾ ਸਕੋਗੇ ਪਟਾਕੇ। ਜੇ ਕੀਤੀ ਆ ਗਲਤੀ ਤਾਂ ਪਵੇਗੀ ਮਹਿੰਗੀ। ਨਵੇਂ ਸਾਲ ਦੀ ਆਮਦ ਦੇ ਵਿੱਚ ਹੁਣ ਥੋੜਾ ਹੀ ਸਮਾਂ ਬਚਿਆ ਤੇ ਲੋਕ ਆਉਣ ਵਾਲੇ ਸਾਲ 2025 ਦਾ ਜਸ਼ਨ ਮਨਾਉਣ ਦੇ ਲਈ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ 31 ਦਸੰਬਰ ਦੀ ਰਾਤ ਨੂੰ ਮਨਾਉਣ ਅਤੇ ਪਟਾਕੇ ਚਲਾਉਣ ਸੰਬੰਧੀ ਕੁਝ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਤਾਂ ਨਵੇਂ ਸਾਲ ਦੀ ਰਾਤ ਨੂੰ ਪਟਾਕੇ ਚਲਾਉਣ ਲਈ ਸਮਾਂ ਸੀਮਾ ਵੀ ਨਿਸ਼ਚਿਤ ਕੀਤੀ ਗਈ ਹੈ, ਜਿਸ ਵਿੱਚ ਨਵੇਂ ਸਾਲ ਦੀ ਰਾਤ 11:55 ਤੋਂ ਲੈ ਕੇ 12:30 ਵਜੇ ਤੱਕ ਪਟਾਕੇ ਚਲਾਉਣ ਦੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਜਿਵੇਂ ਕਿ ਦੀਵਾਲੀ ਦੇ ਸਮੇਂ ਵੀ ਜਿਹੜੀਆਂ ਇਹ ਹਦਾਇਤਾਂ ਸੀਗੀਆਂ, ਉਹ ਜਾਰੀ ਕੀਤੀ ਗਈਆਂ ਸੀ। ਤਾਂ ਡੀਸੀ ਵੱਲੋਂ ਜਾਰੀ ਹੁਕਮਾਂ ਵਿੱਚ ਕਿਹਾ ਗਿਆ ਹੈ ਕਿ ਕੋਈ ਵੀ ਵਿਕਰੇਤਾ ਪਟਾਕੇ ਸਟੋਰ ਨਹੀਂ ਕਰੇਗਾ। ਵਿਸਫੋਟਕ ਨਿਯਮਾਂ 2008 ਦੇ ਨਿਯਮ 78 ਦੇ ਤਹਿਤ ਕਿਸੇ ਵੀ ਵਿਅਕਤੀ ਨੂੰ ਇਹਨਾਂ ਨਿਯਮਾਂ ਦੇ ਅਧੀਨ ਲਾਇਸੈਂਸਸ਼ੁਦਾ ਸਥਾਨਾਂ ਤੋਂ ਇਲਾਵਾ ਕਿਸੇ ਵੀ ਥਾਂ ਤੇ ਪਟਾਕੇ ਵੇਚਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਪਟਾਕਿਆਂ ਨੂੰ ਕਿਸੇ ਵੀ ਸਮੇਂ ਲਾਇਸੈਂਸ ਜ਼ੋਨ ਅਤੇ ਸੂਚੀਬੱਧ ਸੰਸਥਾ ਦੀਆਂ ਸੀਮਾਵਾਂ ਦੇ ਅੰਦਰ ਆਈਓਸੀ, ਬੀਪੀਸੀਐਲ ਅਤੇ ਐਚਪੀਸੀਐਲ ਤੇਲ ਟਰਮੀਨਲਾਂ ਦੀਆਂ 500 ਰਾਜ ਸੀਮਾਵਾਂ ਦੇ ਅੰਦਰ ਫਟਣ ਜਾਂ ਸੜਨ ਤੇ ਪੂਰੀ ਤਰ੍ਹਾਂ ਮਨਾਹੀ ਹੋਵੇਗੀ। ਖਿਡੌਣਿਆਂ, ਇਲੈਕਟ੍ਰੋਨਿਕ ਸਮਾਨਾਂ ਦੇ ਰੂਪ ਵਿੱਚ ਆਯਾਤ ਕੀਤੇ ਪਟਾਕਿਆਂ ਤੇ ਵੀ ਪੂਰੀ ਤਰ੍ਹਾਂ ਦੇ ਨਾਲ ਪਾਬੰਦੀ ਹੋਵੇਗੀ। ਲਾਇਸੈਂਸ ਧਾਰਕ ਕੇਵਲ ਅਧਿਕਾਰਤ ਫੈਕਟਰੀਆਂ ਜਾਂ ਕੰਪਨੀਆਂ ਤੋਂ ਅਧਿਕਾਰਤ ਪਟਾਕੇ ਖਰੀਦ ਸਕਦੇ ਹਨ ਅਤੇ ਆਪਣੇ ਲਾਇਸੈਂਸਸ਼ੁਦਾ ਦੁਕਾਨਾਂ ਤੇ ਵੇਚ ਅਤੇ ਸਟੋਰ ਕਰ ਸਕਦੇ ਨੇ। ਵਿਦੇਸ਼ੀ ਮੂਲ ਦੇ ਪਟਾਕਿਆਂ ਦੀ ਤਸਕਰੀ ਅਤੇ ਵਿਕਰੀ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਵਿਦੇਸ਼ੀ ਮੂਲ ਦੇ ਪਟਾਕਿਆਂ ਦੇ ਪ੍ਰਦਰਸ਼ਨ, ਡਿਸਪਲੇ, ਸਟੋਰੇਜ, ਵਿਕਰੀ ਅਤੇ ਜਨਤਕ ਵਰਤੋਂ ਤੇ ਸਖਤ ਪਾਬੰਦੀ ਹੋਵੇਗੀ। ਜੇਕਰ ਫਿਰ ਵੀ ਕੋਈ ਇਹ ਗਲਤੀ ਕਰਦਾ ਹੈ ਤਾਂ ਉਸ ਨੂੰ ਇਹ ਗਲਤੀ ਬਹੁਤ ਜ਼ਿਆਦਾ ਮਹਿੰਗੀ ਪੈਣ ਵਾਲੀ ਹੈ। 31 ਦੀ ਰਾਤ ਨੂੰ ਪਟਾਕੇ ਚਲਾਉਣ ਵਾਲਿਆਂ ਦੇ ਲਈ ਹਦਾਇਤਾਂ ਜਾਰੀ। ਨਵੇਂ ਸਾਲ ਦਾ ਜਸ਼ਨ ਮਨਾਉਣ ਦੇ ਲਈ ਨਹੀਂ ਚਲਾ ਸਕੋਗੇ ਪਟਾਕੇ। ਜੇ ਕੀਤੀ ਆ ਗਲਤੀ ਤਾਂ ਪਵੇਗੀ ਮਹਿੰਗੀ। ਨਵੇਂ ਸਾਲ ਦੀ ਆਮਦ ਦੇ ਵਿੱਚ ਹੁਣ ਥੋੜਾ ਹੀ ਸਮਾਂ ਬਚਿਆ ਤੇ ਲੋਕ ਆਉਣ ਵਾਲੇ ਸਾਲ 2025 ਦਾ ਜਸ਼ਨ ਮਨਾਉਣ ਦੇ ਲਈ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ 31 ਦਸੰਬਰ ਦੀ ਰਾਤ ਨੂੰ ਮਨਾਉਣ ਅਤੇ ਪਟਾਕੇ ਚਲਾਉਣ ਸੰਬੰਧੀ ਕੁਝ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਤਾਂ ਨਵੇਂ ਸਾਲ ਦੀ ਰਾਤ ਨੂੰ ਪਟਾਕੇ ਚਲਾਉਣ ਲਈ ਸਮਾਂ ਸੀਮਾ ਵੀ ਨਿਸ਼ਚਿਤ ਕੀਤੀ ਗਈ ਹੈ, ਜਿਸ ਵਿੱਚ ਨਵੇਂ ਸਾਲ ਦੀ ਰਾਤ 11:55 ਤੋਂ ਲੈ ਕੇ 12:30 ਵਜੇ ਤੱਕ ਪਟਾਕੇ ਚਲਾਉਣ ਦੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਜਿਵੇਂ ਕਿ ਦੀਵਾਲੀ ਦੇ ਸਮੇਂ ਵੀ ਜਿਹੜੀਆਂ ਇਹ ਹਦਾਇਤਾਂ ਸੀਗੀਆਂ, ਉਹ ਜਾਰੀ ਕੀਤੀ ਗਈਆਂ ਸੀ। ਤਾਂ ਡੀਸੀ ਵੱਲੋਂ ਜਾਰੀ ਹੁਕਮਾਂ ਵਿੱਚ ਕਿਹਾ ਗਿਆ ਹੈ ਕਿ ਕੋਈ ਵੀ ਵਿਕਰੇਤਾ ਪਟਾਕੇ ਸਟੋਰ ਨਹੀਂ ਕਰੇਗਾ। ਵਿਸਫੋਟਕ ਨਿਯਮਾਂ 2008 ਦੇ ਨਿਯਮ 78 ਦੇ ਤਹਿਤ ਕਿਸੇ ਵੀ ਵਿਅਕਤੀ ਨੂੰ ਇਹਨਾਂ ਨਿਯਮਾਂ ਦੇ ਅਧੀਨ ਲਾਇਸੈਂਸਸ਼ੁਦਾ ਸਥਾਨਾਂ ਤੋਂ ਇਲਾਵਾ ਕਿਸੇ ਵੀ ਥਾਂ ਤੇ ਪਟਾਕੇ ਵੇਚਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਪਟਾਕਿਆਂ ਨੂੰ ਕਿਸੇ ਵੀ ਸਮੇਂ ਲਾਇਸੈਂਸ ਜ਼ੋਨ ਅਤੇ ਸੂਚੀਬੱਧ ਸੰਸਥਾ ਦੀਆਂ ਸੀਮਾਵਾਂ ਦੇ ਅੰਦਰ IOC, BPCL ਅਤੇ HPCL ਤੇਲ ਟਰਮੀਨਲਾਂ ਦੀਆਂ 500 ਰਾਜ ਸੀਮਾਵਾਂ ਦੇ ਅੰਦਰ ਫਟਣ ਜਾਂ ਸੜਨ ਤੇ ਪੂਰੀ ਤਰ੍ਹਾਂ ਮਨਾਹੀ ਹੋਵੇਗੀ। ਖਿਡੌਣਿਆਂ, ਇਲੈਕਟ੍ਰੋਨਿਕ ਸਮਾਨਾਂ ਦੇ ਰੂਪ ਵਿੱਚ ਆਯਾਤ ਕੀਤੇ ਪਟਾਕਿਆਂ ਤੇ ਵੀ ਪੂਰੀ ਤਰ੍ਹਾਂ ਦੇ ਨਾਲ ਪਾਬੰਦੀ ਹੋਵੇਗੀ। ਲਾਇਸੈਂਸ ਧਾਰਕ ਕੇਵਲ ਆਧਾਰਿਤ ਫੈਕਟਰੀਆਂ ਜਾਂ ਕੰਪਨੀਆਂ ਤੋਂ ਅਧਿਕਾਰਤ ਪਟਾਕੇ ਖਰੀਦ ਸਕਦੇ ਹਨ ਅਤੇ ਆਪਣੇ ਲਾਇਸੈਂਸਸ਼ੁਦਾ ਦੁਕਾਨਾਂ ਤੇ ਵੇਚ ਅਤੇ ਸਟੋਰ ਕਰ ਸਕਦੇ ਨੇ। ਵਿਦੇਸ਼ੀ ਮੂਲ ਦੇ ਪਟਾਕਿਆਂ ਦੀ ਤਸਕਰੀ ਅਤੇ ਵਿਕਰੀ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਵਿਦੇਸ਼ੀ ਮੂਲ ਦੇ ਪਟਾਕਿਆਂ ਦੇ ਪ੍ਰਦਰਸ਼ਨ, ਡਿਸਪਲੇ, ਸਟੋਰੇਜ, ਵਿਕਰੀ ਅਤੇ ਜਨਤਕ ਵਰਤੋਂ ਤੇ ਸਖਤ ਪਾਬੰਦੀ ਹੋਵੇਗੀ। ਜੇਕਰ ਫਿਰ ਵੀ ਕੋਈ ਇਹ ਗਲਤੀ ਕਰਦਾ ਹੈ ਤਾਂ ਉਸ ਨੂੰ ਇਹ ਗਲਤੀ ਬਹੁਤ ਜ਼ਿਆਦਾ ਮਹਿੰਗੀ ਪੈਣ ਵਾਲੀ ਹੈ।